ਮਹਿਲਾਵਾਂ ਦੀ ਸੁਰੱਖਿਆ ਬਾਰੇ ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ। ਇੰਜ ਲੱਗਦਾ ਹੈ ਕਿ ਆਮ ਆਦਮੀ ਦੀ ਸਰਕਾਰ ਵਿੱਚ ਮਹਿਲਾਵਾਂ ਅਸੁਰੱਖਿਅਤ ਹਨ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਵਿੱਚ ਇਨਸਾਨੀਅਤ ਫਿਰ ਹੋਈ ਸ਼ਰਮਸਾਰ ਹੋਈ ਹੈ। ਉੱਥੋਂ ਦੇ ਚਾਰ ਦਰਿੰਦਿਆਂ ਨੇ 13 ਸਾਲਾਂ ਨਾਬਾਲਗ ਬੱਚੀ ਨਾਲ ਬੇਰਹਿਮੀ ਨਾਲ ਗੈਂਗਰੇਪ ਕੀਤਾ ਹੈ। ਹੁਣ ਇਹ ਪੀੜਤ ਪਰਿਵਾਰ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਦੋ ਦੋਸ਼ੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਹਨ, ਜਦਕਿ ਦੋ ਦੋਸ਼ੀ ਆਪਣੇ ਸਿਆਸੀ ਆਗੂਆਂ ਦੀ ਸ਼ਹਿ ਤੇ ਸ਼ਰੇਆਮ ਘੁੰਮ ਰਹੇ ਹਨ। ਮਨੁੱਖੀ ਅਧਿਕਾਰ ਕਮਿਸ਼ਨ ਦੇ ਨੋਟਿਸ ਦੀ ਸਰਕਾਰ ਤੇ ਪ੍ਰਸ਼ਾਸਨ ਕੋਈ ਪਰਵਾਹ ਨਹੀਂ ਕਰ ਰਹੇ। ਪੀੜਤ ਪਰਿਵਾਰ ਨੇ ਅਖੀਰ ਐਸਸੀਬੀਸੀ ਮਹਾਪੰਚਾਇਤ ਪੰਜਾਬ ਅੱਗੇ ਸਹਿਯੋਗ ਕਰਨ ਦੀ ਫਰਿਆਦ ਕੀਤੀ ਤੇ ਮੋਰਚੇ ਦੇ ਸੀਨੀਅਰ ਆਗੂ ਤੇ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਅਤੇ ਮੋਰਚੇ ਦੇ ਸੀਨੀਅਰ ਆਗੂ ਪ੍ਰਵੀਨ ਟਾਂਕ ਨੇ ਪੀੜਤ ਪਰਿਵਾਰ ਨੂੰ ਸਹਿਯੋਗ ਦਾ ਪੂਰਨ ਭਰੋਸਾ ਦਿੱਤਾ ਤੇ ਬਲਵਿੰਦਰ ਕੁੰਭੜਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਦੇ ਵੱਡੇ ਵੱਡੇ ਦਾਅਵੇ ਖੋਖਲੇ ਸਾਬਿਤ ਹੋ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤਾਂ ਮੋਰਚੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਵੇਗਾ। ਪਰਿਵਾਰ ਤੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ। ਇੱਕ ਗਰੀਬ ਲੜਕੀ ਜਿਹੜੀ ਲੁਧਿਆਣੇ ਤੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ, ਐਸਸੀਬੀਸੀ ਮੋਰਚੇ ਤੇ ਫੇਸ 7 ਦੀਆਂ ਲਾਈਟਾਂ ਕੋਲ ਪਹੁੰਚੀ ਹੈ, ਜਿਸ ਦੀ ਮਦਰ ਤੇ ਉਹਦੇ ਨਾਲ ਸਪੋਰਟਰ ਜਿਹੜੇ ਚਾਰ ਪੰਜ ਵਿਅਕਤੀ ਉਹਦੇ ਨਾਲ ਸਪੋਰਟ ਕਰ ਰਹੇ ਨੇ, ਇਹ ਕੇਸ ਲੜ ਰਹੇ ਤਕਰੀਬਨ 5 ਮਹੀਨੇ ਤੋਂ ਪਹਿਲਾਂ। ਤੇ ਇੱਕ ਜਿਹੜੀ FIR ਹੈ ਲੁਧਿਆਣੇ 'ਚ ਹੋ ਜਾਂਦੀ ਹੈ, 59 ਨੰਬਰ FIR ਹੈਗੀ ਤੇ 16/3/2024 ਨੂੰ ਇੱਕ ਗੈਂਗ ਰੇਪ ਦੀ ਹੁੰਦੀ, ਜਿਹੜੀ ਚਾਰ ਵਿਅਕਤੀਆਂ ਨੇ, ਦਰਿੰਦਿਆਂ ਨੇ ਇੱਕ 13 ਸਾਲ ਦੀ ਬੱਚੀ ਨਾਲ ਜਦੋਂ ਗੈਂਗ ਰੇਪ ਹੁੰਦਾ ਹੈ, ਤਾਂ ਉਸ ਤੋਂ ਬਾਅਦ ਉਸ ਦਾ ਜਿਹੜਾ ਤਕਰੀਬਨ ਉਹ ਪ੍ਰੈਗਨੈਂਟ ਵੀ ਹੋ ਜਾਂਦੀ ਹੈ, ਹਾਈ ਕੋਰਟ ਵੀ ਜਾਂਦਾ, ਮਨੁੱਖੀ ਅਧਿਕਾਰ ਕਮਿਸ਼ਨ ਕੋਲ ਵੀ ਕੇਸ ਜਾਂਦਾ ਤੇ ਸਾਰੇ ਕੇਸ ਘੁੰਮ ਘੁਮਾ ਕੇ ਆ ਗਿਆ। ਤੇ ਲੇਕਿਨ ਜਿਹੜੇ ਉਹਦੇ 'ਚ ਚਾਰ ਬੰਦੇ ਦੋਸ਼ੀ ਸੀ, ਸਾਡਾ ਮੇਨ ਮਕਸਦ ਇਹ ਹੈ, ਚਾਰ ਬੰਦੇ ਦੋਸ਼ੀ ਸੀ, ਦੋ ਬੰਦੇ ਆ ਜਿਹੜੇ ਦੋਸ਼ੀ ਹੈਗੇ ਉਹ ਗ੍ਰਿਫਤਾਰ ਕਰ ਲਏ, ਦੋ ਬੰਦੇ ਹਲੇ ਗ੍ਰਿਫਤਾਰ ਨਹੀਂ ਕੀਤੇ ਜਿਹੜੇ ਕੋਈ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਜਿਹੜੀ ਲੁਧਿਆਣੇ ਤੋਂ ਪੁਲਿਸ ਹੈ ਉਹ ਮੇਨ ਬੰਦਿਆਂ ਨੂੰ, ਮੇਨ ਅਕਿਊਜ਼ਡ ਬੰਦਿਆਂ ਨੂੰ ਫੜ ਨਹੀਂ ਰਹੀ। ਇਸੇ ਕਰਕੇ ਸਾਰੇ ਅੱਜ ਸਾਡੇ ਨਾਲ ਇਹ ਸਲਾਹ ਕਰਕੇ ਕੱਲ੍ਹ ਦੀ ਸਾਡੇ ਨਾਲ ਗੱਲ ਹੋਈ ਤੇ ਅੱਜ ਇਹ ਮੋਰਚੇ ਤੇ ਪਹੁੰਚੇ ਨੇ ਵੀ ਸਾਨੂੰ ਜਿਹੜਾ ਹੈ ਨਿਆਂ ਇਨਸਾਫ ਨਹੀਂ ਮਿਲਦਾ। ਅਸੀਂ 5 ਮਹੀਨੇ ਤੋਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਾਂ। ਇਹ ਗਰੀਬ ਪਰਿਵਾਰ ਹੈ, ਪਿੱਛੇ ਬਿਲੋਂਗ ਕਰਦਾ ਬਿਹਾਰ ਨੂੰ, ਪਰ ਇਹ ਲੁਧਿਆਣੇ 'ਚ ਕਾਫੀ ਦੇਰ ਪੁਰਾਣੇ ਇਹ ਰਹਿੰਦੇ ਨੇ। ਪਰ ਜਦੋਂ ਅੱਜ ਇਹ ਸਾਰੀ ਕਥਾ ਕਹਾਣੀ ਸਾਰੀ ਸੁਣੀ, ਆਰਡਰ ਦੇਖੇ ਨੇ ਮਨੁੱਖੀ ਅਧਿਕਾਰ ਕਮਿਸ਼ਨ ਦੇ, ਉਹਨਾਂ ਨੇ ਵੀ ਅਰੈਸਟ ਕਰਨ ਦੇ ਆਰਡਰ ਕਰਤੇ, ਹਾਈ ਕੋਰਟ ਵੀ ਕੇਸ ਜਾਂਦਾ ਹੈ ਤੇ ਸਾਰੇ ਜਿਹੜੇ ਘੁੰਮ ਘੁਮਾ ਕੇ ਸਾਡੇ ਕੋਲ ਕੇਸ ਆਇਆ, ਸਾਰੇ ਕੇਸ ਦੇ ਕਾਗਜ਼ ਨੇ। ਇੱਕ ਪਾਸੇ ਤਾਂ ਮਾਨਯੋਗ ਪੰਜਾਬ ਦੇ ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸਾਰੇ ਡੀਸੀਆਂ ਨੂੰ, ਐਸਐਸਪੀਆਂ ਨੂੰ, ਡੀਐਸਪੀਆਂ ਨੂੰ ਹਦਾਇਤਾਂ ਕਰ ਦਿੱਤੀਆਂ ਸਖਤ ਵੀ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਤੁਸੀਂ ਵੱਧ ਤੋਂ ਵੱਧ ਸਮਾਂ ਜਿਹੜਾ ਦਫ਼ਤਰਾਂ 'ਚ ਗੁਜ਼ਾਰਨਾ। ਪਰ ਲੇਕਿਨ ਇਹ ਪਰਿਵਾਰ ਹੈ ਜਿਹੜਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਜਿਹਨੂੰ ਇਨਸਾਫ ਨਹੀਂ ਮਿਲਿਆ, ਨਿਆਂ ਨਹੀਂ ਮਿਲਿਆ। ਇਹ ਸਾਰੇ ਬੰਦੇ ਜਿਹੜੇ ਸਹਿਮੇ ਵੇ। ਉਸ ਤੋਂ ਬਾਅਦ ਜਿਹੜੀ ਗੁੰਡਾਗਰਦੀ ਪੁਲਿਸ ਨਾਲ ਮਿਲ ਕੇ ਉਹ ਬੰਦਾ ਜਿਹੜਾ ਹੈਗਾ, ਪੁਲਿਸ ਨਾਲ ਮਿਲ ਕੇ ਉਹ ਬੰਦੇ ਦੀ ਗੁੰਡਾਗਰਦੀ, ਬਾਅਦ ਚ ਵੀ ਰੇਪ ਕੇਸ ਹੋਣ ਤੋਂ ਬਾਅਦ ਚ ਵੀ ਬੰਦਾ ਜਿਹੜਾ ਧਮਕੀਆਂ ਦੇ ਰਹੇ ਨੇ, ਬਾਹਰ ਫਿਰ ਰਹੇ ਨੇ ਤੇ ਕੁੜੀਆਂ ਨੂੰ ਚੱਕਣ ਵੀ ਦੁਬਾਰੇ ਆ ਜਾਂਦੇ ਨੇ, ਜਦ ਕਿ ਉਸ ਦੀਆਂ ਵੀ ਕੰਪਲੇਂਟਾਂ ਜਿਹੜੀਆਂ ਦਿੱਤੀਆਂ ਜਾਂਦੀਆਂ, ਫਿਰ ਵੀ ਕੋਈ ਕਾਰਵਾਈ ਨਹੀਂ ਹੁੰਦੀ। ਇਹ ਸਾਰਾ ਹੀ ਜਿਹੜਾ ਮਸਲਾ ਲਿਖਤੀ ਹੈ।
ਪੋਲੀਟੀਕਲ ਪ੍ਰੈਸ਼ਰ ਲੱਗ ਰਿਹਾ ਤੁਹਾਨੂੰ ਕੋਈ ਇਹਦੇ ਪਿੱਛੇ?
ਹਾਂਜੀ, ਇਹ ਜਿਹੜਾ ਦੋ ਬੰਦੇ ਬਾਹਰ ਨੇ, ਉਹ ਸਿਆਸੀ ਦਬਾਅ ਕਰਕੇ ਪੋਲੀਟੀਕਲ ਬੰਦਿਆਂ ਨਾਲ, ਸਾਨੂੰ ਫੋਟੋਆਂ ਵੀ ਇਹਨਾਂ ਨੇ ਦਿਖਾਈਆਂ ਕਾਫੀ ਸਾਰੀਆਂ, ਤੇ ਫੋਟੋਆਂ ਵੀ ਸਿਆਸੀ ਬੰਦਿਆਂ ਨਾਲ ਦਿਖਾਉਂਦੇ ਆ।
ਕੋਈ ਪੋਲੀਟੀਕਲ ਪ੍ਰੈਸ਼ਰ ਲੱਗ ਰਿਹਾ ਤੁਹਾਨੂੰ?
ਤੇ ਜਦੋਂ ਸਿਆਸੀ ਦਬਾਅ ਪੈ ਜਾਂਦਾ, ਸਰਕਾਰ ਦਾ ਦਬਾਅ ਪੈ ਜਾਂਦਾ, ਮੈਂ ਮਾਨਯੋਗ ਸਰਕਾਰ ਨੂੰ ਕਹਿੰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੀ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ, ਪਰ ਤੁਹਾਡੀ ਬੰਦੇ ਜਿਹੜੇ ਤੁਹਾਡੀ ਸਿਆਸੀ ਲੀਡਰ ਨੇ, ਉਹੀ ਦੋਸ਼ੀਆਂ ਨੂੰ ਬਚਾਉਣ ਦੀ ਅੱਜ ਤਾਂਘ 'ਚ ਲੱਗੇ ਹੋਏ ਨੇ। ਤੇ ਇਹਨਾਂ ਦੇ ਜਿਹੜੀ ਨਕੇਲ ਕੱਸ ਕੇ ਇਹ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜੇਕਰ ਦੋਸ਼ੀ ਅਰੈਸਟ ਨਹੀਂ ਕਰਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਵੱਡਾ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ ਤੇ ਅਗਲਾ ਸੰਘਰਸ਼ ਜਿਹੜਾ ਸਾਡੇ ਸੰਘਰਸ਼ ਦੀ ਅਗਲੀ ਤਿਆਰੀ ਅਸੀਂ ਵਿੱਢ ਰਹੇ ਹਾਂ, ਜੋ ਕਿ ਇੱਥੇ ਹਫਤਾ 10 ਦਿਨ ਦਾ ਅਸੀਂ ਟਾਈਮ ਦੇ ਰਹੇ ਨੇ, ਚਾਹੇ ਕੋਈ ਵੀ ਸੰਘਰਸ਼ ਸਾਨੂੰ ਵਿੱਢਣਾ ਪਵੇ। ਇਸ ਜਦੋਂ ਬੱਚੀ ਦੇ ਪੇਰੈਂਟਸ ਨੂੰ, ਬੱਚੀ ਨੂੰ ਨਹੀਂ ਇਨਸਾਫ ਮਿਲਦਾ, ਤਾਂ ਇੱਥੇ ਮੋਰਚੇ ਰਾਹੀਂ ਅਸੀਂ ਜਿਹੜੀ ਅਗਲੀ ਕਾਰਵਾਈ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਸਾਡੇ ਕੋਲੇ ਲੁਧਿਆਣਾ ਤੋਂ ਗਰੀਬ ਸਮਾਜ ਦੇ ਲੋਕ ਜਿਹੜੇ ਪਹੁੰਚੇ ਹੈ, ਜਿਨ੍ਹਾਂ ਦੀ ਕਿ 6 ਮਹੀਨਿਆਂ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇੰਨੀ ਕੁ ਜਿਹੜਾ ਕਹਿੰਦੇ ਨੇ ਵੀ ਸਰਕਾਰ ਦਾ ਇੰਨਾ ਅੰਨ੍ਹਾਪਣ ਹੋ ਗਿਆ, ਇੰਨਾ ਪੋਲੀਟੀਕਲ ਦਬਾਅ ਪੈ ਗਿਆ ਕਿ ਜਿਹੜੇ ਮੁਜਰਮ ਨੇ ਉਹ ਸਰੇਆਮ ਬਾਹਰ ਘੁੰਮ ਰਹੇ ਨੇ, ਕੇਕ ਕੱਟ ਰਹੇ ਨੇ, ਦਾਰੂਆਂ ਪੀ ਰਹੇ ਨੇ। ਔਰ ਇੱਥੋਂ ਤੱਕ ਕਿ ਜਿਨ੍ਹਾਂ ਨੇ ਕੰਪਲੇਂਟ ਕਰਾਈ ਹੈ, ਉਹਨਾਂ ਨੂੰ ਘਰੋਂ ਚੱਕਣ ਵੀ ਆਏ। ਉਹਨਾਂ ਦੀ ਵੀ ਕੰਪਲੇਂਟ ਹਿਊਮਨ ਰਾਈਟਸ ਤੇ ਦਿੱਤੀ ਹੋਈ ਹੈ, ਪਰ ਉਹਦੇ ਤੇ ਵੀ ਕੋਈ ਸੁਣਵਾਈ ਨਹੀਂ। ਸਾਡੀ ਪੂਰੇ ਮੀਡੀਆ ਨੂੰ, ਪੂਰਾ ਸਮਾਜ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ, ਡੀਜੀਪੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਕਿ ਇਹ ਜਿਹੜਾ ਇਹਨਾਂ ਨਾਲ ਜਿਹੜਾ ਧੋਖਾ ਹੋਇਆ, ਜਿਹੜਾ ਬਲਾਤਕਾਰ ਹੋ ਕੇ ਚਾਰ ਬੰਦਿਆਂ ਨੇ ਬਲਾਤਕਾਰ ਕਰਿਆ, ਦੋ ਬਾਹਰ ਹੈ, ਦੋ ਅੰਦਰ ਹੈ। ਉਹ ਜਿਹੜੇ ਬਾਹਰ ਆ, ਉਹ ਜ਼ੋਰ ਲਾ ਕੇ ਇਹਨਾਂ ਨੂੰ ਕਰਾਉਣ ਦੀ ਕੋਸ਼ਿਸ਼ ਕਰਦੇ, ਦਬਾਅ ਵੀ ਪਾ ਰਹੇ ਹੈ। ਤੇ ਅੱਜ ਇਹ ਸਾਡੇ ਮੋਰਚੇ ਤੇ ਪਹੁੰਚੇ। ਅਸੀਂ ਸਾਰੇ ਹੀ ਜਥੇਬੰਦੀਆਂ ਕੰਨੀਓਂ, ਸਾਰੇ ਹੀ ਦਲਿਤ ਸਮਾਜ ਕੰਨੀਓਂ ਅੱਜ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਗਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਸੁਣਵਾਈ ਨਹੀਂ ਹੋਈ ਤਾਂ ਸਾਨੂੰ ਕੋਈ ਨਵਾਂ ਸੰਘਰਸ਼ ਵਿੱਢਣਾ ਪਊਗਾ। ਜਿਵੇਂ ਅੱਜ ਕਿ ਇਹਨਾਂ ਨੇ ਤਿਆਰੀ ਕਰਕੇ ਆਏ, ਚੰਡੀਗੜ੍ਹ ਸੇ ਦਿੱਲੀ ਜਾਣੇ ਕੀ ਤਿਆਰੀ ਹੈ। ਮੈਂ ਇਹਨਾਂ ਨੂੰ ਕਿਹਾ ਨਹੀਂ, ਆਪਾਂ ਅੱਜ ਚੰਡੀਗੜ੍ਹ ਹੀ ਬੈਠਾਂਗੇ, ਇੱਥੇ ਮੀਡੀਆ ਨੂੰ ਬੁਲਾ ਕੇ, ਸਰਕਾਰ ਨੂੰ ਬੁਲਾ ਕੇ ਇੱਥੇ ਗੱਲ ਕਰਾਂਗੇ। ਔਰ ਜਿਹੜੇ ਬਾਹਰ ਘੁੰਮ ਰਹੇ ਦੋਸ਼ੀ ਹੈ, ਇਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਅਗਰ ਨਹੀਂ ਗ੍ਰਿਫਤਾਰ ਕਰਨਗੇ ਤਾਂ ਅਸੀਂ ਸੰਘਰਸ਼ ਕਰਾਂਗੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸ਼ਾਸਨ ਪ੍ਰਸ਼ਾਸਨ, ਡੀਜੀਪੀ ਪੰਜਾਬ ਤੇ ਮਾਨ ਸਾਹਿਬ ਦੀ ਹੋਏਗੀ।
ਮੇਰਾ ਨਾਮ ਸੋਨੂ ਬਹਿਨਵਾਲ ਹੈ ਜੀ, ਮੈਂ ਲੁਧਿਆਣੇ ਦਾ ਰਹਿਣੇ ਵਾਲਾ ਹਾਂ ਜੀ। ਤੇ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਠੀਕ ਹੈ। ਆਹ ਲੇਡੀਜ਼ ਹੈ ਜੀ, ਇਹਨਾਂ ਦਾ ਬੱਚਾ ਹੈ। ਇਹ ਮੇਰੇ ਘਰੇ ਤਕਰੀਬਨ ਅੱਜ 7-8 ਸਾਲ ਤੋਂ ਮੇਰੇ ਘਰੇ ਕੰਮ ਕਰਦੇ ਹੈ। ਇਹਨਾਂ ਦੀ ਗੁੜੀਆ ਮੇਰੇ ਘਰੇ ਹੀ ਪਲੀ ਬੜੀ ਹੈ, ਮੇਰੇ ਬੱਚਿਆਂ ਨਾਲ ਹੀ ਬੜੀ ਹੋਈ ਹੈ ਜੀ, ਤੇ ਛਠੀ ਕਲਾਸ 'ਚ ਪੜ੍ਹਦੀ ਹੈ ਉਹ।
ਤੇ ਛਠੀ ਕਲਾਸ 'ਚ ਪੜ੍ਹਦੀ ਹੈ। ਜਦੋਂ ਇਹ ਹਾਦਸਾ ਹੋਇਆ, ਇਹਨਾਂ ਨੇ ਮੈਨੂੰ ਦੱਸਿਆ। मैं ये जो हूँ चंडीगढ़ आके मीडिया को बता रहा हूँ, ये सारा मीडिया को मैं लुधियाने भी बता चुका हूँ, एक बार नहीं, दो दो तीन तीन बार बता चुका हूँ। सीपी साहब के दफ्तर भी बैठ चुके हैं, हम सारे बैठे हैं। ये परिवार बेचारा सीपी साहब के दफ्तर के गेट के बाहर बैठा है। सीपी साहब बैठने भी नहीं देते हैं वहाँ पे, बुला लेते हैं अंदर, लेकिन हल कोई नहीं करते हैं। ठीक है जी। और जो एक्यूज्ड है, जो मुजरिम है, उनमें से दो को पकड़ लिया है। जब भी जाओ, कहते हैं जी दो को पकड़ लिया, 6 महीने हो गए हैं, बाकी वहाँ शरेआम घूम रहे हैं, प्रेस कॉन्फ्रेंस भी कर रहे हैं, दारू भी पी रहे हैं। उनकी वीडियो है, हमने सीपी साहब को भी दिखाई है और केक, हैप्पी बर्थडे भी मनाया जा रहा है जी। जो प्रशासन के उच्च अधिकारी हैं, जो रसूखदार लोग हैं, अब वो मतलब अपनी प्रेस कॉन्फ्रेंस करके वहाँ पे बोल रहा है कि मैं एक्यूज नहीं हूँ जी, मैं कुछ नहीं किया। ਜੇ ਤੂੰ ਕੁਛ ਨਹੀਂ ਕੀਤਾ, ਤੇਰਾ ਐਫਆਈਆਰ 'ਚ ਨਾਂ ਨਹੀਂ ਹੈ। ਐਫਆਈਆਰ इनके दबाव के द्वारा हुई है, जो उनका पॉलिटिशियन, जो उनका दबाव पड़ा है उनके ऊपर, पुलिस वालों के ऊपर, उसकी वजह से इनका एफआईआर दर्ज किया। एफआईआर दर्ज करने के बाद उन्होंने क्या किया, दो एक्यूज करते हैं, दो एक्यूज किए हैं और दो को इन्होंने निकाल दिया है, दो को निकाला है। और जो एफआईआर के अंदर इन्होंने जो प्रेगनेंसी दिखाई है, अगर इनकी मौजूदगी में नहीं हुई है एफआईआर, इनकी गैर मौजूदगी में इन्होंने एफआईआर की है। और जो एफआईआर हुई है 16 मार्च को हुई है। और ये लड़की के प्रेग्नेंट के पेपर हैं जी, प्रेगनेंसी के। इसमें लड़की दिखाई गई है 5 महीने 3 दिन की प्रेगनेंसी है इसमें। और जो एफआईआर में उन्होंने की है कि अगर वो इनसे के साथ मेलजोल करके अगर एफआईआर हुई होती, इनको बुला के और इनका लड़की का ट्रीटमेंट करके की जाती, तो इसमें 5 महीने 3 दिन की है और एफआईआर में इन्होंने 1 महीने की दिखाई है। ठीक है जी, एक तो ये हो गया।
बच्चा पैदा हो गया था?
हाँ, इसका बच्चा हाई कोर्ट के बाद, ऑर्डर के बाद, जब हाई कोर्ट गए हैं तो उन्होंने उसके ऑर्डर के बाद बच्चा पैदा हुआ है। 6.5 महीने का बच्चा पैदा हुआ है, लड़की पैदा हुई थी, वो भी मरी हुई। और वो एक्यूज कह रहा है कि मैं कुछ नहीं किया जी, मैं नहीं किया जी कुछ भी।
तो लड़की ने पहले क्यों नहीं बताया कि मेरे साथ ऐसा हो गया?
वो लड़की को खुद भी नहीं पता थी, 13 साल का बच्चा, उसे क्या पता होगा, छठी क्लास में पढ़ती है। लेकिन जब उसके पेट में दर्द होने लगा, जो भी प्रेगनेंसी के दौरान।
13 साल का बच्चा बड़ा होता है जी, छोटा तो नहीं होता।
हाँ, बिल्कुल आप सही कह रहे हैं, बड़ा होता है।
तो फिर बताया क्यों?
अब बताया नहीं, उन्होंने डराया था जी, उसने डरा रखा था उन्होंने बंदों ने उन्हें। जो चार पता मैं बता रहा हूँ आपको, जो 4 साल 13 साल का बच्चा है, उसको चार आदमी मिलकर डराएंगे तो वो बताएगी, सहम जाता है बच्चा, चाहे आपका बच्चा हो, चाहे हमारा बच्चा हो, बच्चा सहम जाता है।
कैसे लगा? पता कैसे चला?
पता ऐसे चला जी कि जब बच्चे के पेट में जो भी प्रेगनेंसी के दौरान एक लेडीज़ को या जो भी दर्द होता है वो हुआ, तो एक जीवन ज्योत मेडिकल है, वहाँ जाके इसने दवाई ली, एक बार ली, दो बार ली, जब भी दर्द होता तो उसने देखा, उसको डाउट हुआ, तो उसने इसका बाथरूम वगैरह टेस्ट किया होगा बच्चे का। जब टेस्ट किया तो उसमें प्रेगनेंसी आई। उन्होंने फिर कहा भी तू ठीक है, अपने माँ बाप को बुला। जब और उस बंदे वो कह रहा कि मैं हूँ नहीं। अगर चलो मैं मान गए तू नहीं है, तो तीसरे महीने एफआईआर हो रही है, आप चौथे महीने जमानत क्यों लगा रहे हो? ये उसकी जमानत के पेपर हैं जी। ये अमरजीत जी की कोर्ट से उन्हें जमानत लाई है जो रिजेक्ट होगी। तीसरे महीने एफआईआर हुई है, चौथे महीने जमानत ला रहा है एंटीसिपेटरी बेल जो रिजेक्ट हो रही है। उसके बाद वो पाँचवें महीने फिर जमानत लगा रहा है हाई कोर्ट, वो भी रिजेक्ट हो रही है।
दो ਕੋਰਟਾਂ ਦਾ
दो कोर्टों से रिजेक्ट हो रही है इसी केस में। उसके बाद ह्यूमन राइट्स का ऑर्डर आए।
ਕੇ ਮੋਹਾਲੀ ਪ੍ਰੈਸ ਕਾਨਫਰੰਸ ਕਰਨ।
ਲੱਗੇ ਹੋ, ਕੀ ਤੁਹਾਡੀ ਉੱਥੇ ਸੁਣਵਾਈ ਨਹੀਂ ਹੋ ਰਹੀ?
बिल्कुल सुनवाई नहीं हो रही जी, इसीलिए वहाँ पे सारे दरवाजे खड़का लिए हैं। उसके बाद यहाँ आके बैठे हैं। अगर नहीं सुनवाई की तो हम तो जा रहे थे आज मान साहब की कोठी के बाहर बैठने के जा रहे थे जी, लेकिन हमें भाई साहब अपने हैगे हैं, अपना प्रवीण जी, इनके साथ कांटेक्ट हुआ है, कहते नहीं, आपको जाने की ज़रूरत नहीं है। हमने कहा जी, मान साहब की कोठी के बाहर बैठेंगे, परिवार को बिठाएंगे, अगर नहीं सुनवाई हुई तो फिर दिल्ली जाएंगे, दिल्ली जाके जंतर मंतर बैठेंगे, लेकिन इस लड़ाई को इसके अंजाम तक पहुँचा के हटेंगे, उससे पहले रुकेंगे नहीं। हमारे ऊपर झूठे पर्चे भी करवाए गए हैं, लेकिन रुकेंगे नहीं। झूठे पर्चे दो चार की जगह 8-10 करा लें, झूठा झूठा ही होता है।
पुलिस दोनों को गिरफ्तार क्यों नहीं कर रही? कोई पॉलिटिकल दबाव है कोई?
हाँ जी, पूरा पूरा पॉलिटिकल दबाव है, तभी अरेस्ट नहीं कर रहे हैं। वो अपनी दुकान में बैठा दारू पी रहे हैं, पार्टियां कर रहे हैं, वीडियो दिखा देते हैं आपको।